ਖਾਸ ਤੌਰ ਤੇ ਕੁੜੀਆਂ ਨੂੰ, ਹੁਸ਼ਿਆਰ ਇੰਟੈਲੀਜੈਂਟ ਕੁੜੀਆਂ ਨੂੰ ਮਾਪੇ ਜਿਹੜੇ ਨੇ ਉਹ ਇਸ ਗੱਲੋਂ ਪੰਜਵੀਂ ਤੋਂ ਬਾਅਦ ਪੜ੍ਹਨੋਂ ਹਟਾ ਲੈਂਦੇ ਆ ਕਿ ਸਾਨੂੰ ਪੜ੍ਹਾਈ ਨਾਲੋਂ ਇੱਜ਼ਤ ਪਿਆਰੀ। ਜ਼ਮਾਨਾ ਆਪਾਂ ਪਤਾ ਹੈ ਕਿ ਕਿਹੋ ਜਿਹਾ ਚੱਲ ਰਿਹਾ। ਇਹ ਗੱਲ ਮੈਂ parliament 'ਚ ਵੀ ਬੋਲੀ ਸੀ ਕਿ ਜਾਂ ਤਾਂ ਕੁੜੀਆਂ ਜਿਹੜੀਆਂ ਨੇ ਖਾਸ ਤੌਰ ਤੇ ਉਹ ਬੱਸਾਂ ਦੇ ਪਿੱਛੇ ਜਾਲ ਤੇ ਲਮਕ ਕੇ ਜਾਂਦੀਆਂ ਨੇ ਦੂਜੇ ਪਿੰਡਾਂ ਨੂੰ, ਜਾਂ ਕਿਸੇ ਅਣਜਾਣ ਅਜਨਬੀ ਤੋਂ ਕੋਈ ਟਰਾਲੀ ਤੇ ਚੜ੍ਹ ਕੇ ਜਾਂ ਕੋਈ ਰਾਈਡ ਲੈਂਦੀਆਂ ਨੇ। ਅੱਜ ਦੇ ਜ਼ਮਾਨੇ 'ਚ ਇਸ ਤਰ੍ਹਾਂ ਦਾ ਜਿਹੜਾ ਘਟਨਾਵਾਂ ਜਿਹੜੀਆਂ ਛੇੜਛਾੜ ਦੀਆਂ ਜਾਂ ਕੋਈ ਹੋਰ ਵੱਧਦੀਆਂ ਨੇ। ਸੋ ਇੱਕ ਪਾਸੇ ਬੇਟੀ ਪੜ੍ਹਾਓ ਬੇਟੀ ਬਚਾਓ ਦੀਆਂ ਗੱਲਾਂ ਗਵਰਨਮੈਂਟ ਕਰੋੜਾਂ ਅਰਬਾਂ ਰੁਪਇਆ ਖਰਚ ਰਹੀ ਹੈ ਉਹਦੀ ਮਸ਼ਹੂਰੀ ਤੇ, ਦੂਜੇ ਪਾਸੇ ਹੁਸ਼ਿਆਰ ਬੇਟੀਆਂ ਨੂੰ ਸਕੂਲ ਦੀ ਘਾਟ ਕਰਕੇ ਅਸੀਂ ਘਰ ਘਰੇ ਬਿਠਾ ਰਹੇ ਹਾਂ। ਇਸ ਮੁਸ਼ਕਲ ਨੂੰ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣ ਦਾ ਮੇਰਾ ਕੰਮ ਹੈ। ਮੈਂ ਤੁਹਾਡੇ ਕੋਲ ਆਇਆ, ਤੁਸੀਂ ਮੁਸ਼ਕਲ ਦੱਸੀ ਹੈ, ਮੈਂ ਹੁਣ ਸਰਕਾਰ ਕੋਲ ਜਾਊਂਗਾ, ਇਹੀ ਮੁਸ਼ਕਲ ਮੈਂ ਦੱਸੂਗਾ। ਸੋ ਮੇਰਾ ਜਿਹੜੀ ਤੁਸੀਂ ਡਿਊਟੀ ਲਾਈ ਹੈ, ਮੈਂ ਉਹ ਡਿਊਟੀ ਨਿਭਾ ਰਿਹਾ। ਤੁਹਾਡੇ ਮੋਬਾਈਲਾਂ ਦੇ ਵਿੱਚ ਬਹੁਤ ਸਾਰੀਆਂ video ਪਈਆਂ ਹੋਣਗੀਆਂ ਜਿਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਪੰਜ ਸਾਲਾਂ 'ਚ ਹਰੇਕ ਮਸਲੇ ਤੇ ਲਗਭਗ ਮੈਂ parliament ਦੇ ਵਿੱਚ ਡਿਬੇਟਾਂ 'ਚ ਹਿੱਸਾ ਲਿਆ। ਸਭ ਤੋਂ ਵੱਧ ਸਵਾਲ ਪੁੱਛਣ ਵਾਲੇ, ਸਭ ਤੋਂ ਵੱਧ ਲੋਕਾਂ ਦੇ ਹੱਕ ਦੇ ਵਿੱਚ ਉੱਥੇ ਡਿਬੇਟਾਂ 'ਚ ਪਾਰਟਿਸਪੇਟ ਕਰਨ ਵਾਲੇ ਜਿਹੜੇ ਐਮਪੀਆਂ ਦੀ ਲਿਸਟ ਬਣਦੀ ਹੈ, ਉਹਨਾਂ ਦੇ ਵਿੱਚ ਟੌਪ ਪੰਜ ਭਾਰਤ ਦੇ, ਉਹਨਾਂ ਦੇ ਵਿੱਚ ਤੁਹਾਡੇ ਸੰਗਰੂਰ ਦੇ ਐਮਪੀ ਦਾ ਨਾਮ ਜ਼ਰੂਰ ਆਉਂਦਾ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਬਾਹਲੀ ਵੱਡੀ ਮੱਲ ਮਾਰ ਲਈ, ਇਹ ਮੇਰਾ ਫਰਜ਼ ਹੈ, ਕੋਈ ਅਹਿਸਾਨ ਨਹੀਂ ਹੈਗਾ। ਪਰ ਮੇਰੇ ਵਾਲਾ ਕੰਮ ਜ਼ਿਆਦੇ ਬਹੁਤ ਵਧੀਆ ਤਾਂ ਲੱਗੀ ਜਾਂਦਾ ਕਿਉਂਕਿ ਇਦੋਂ ਪਹਿਲਾਂ ਜਿਹੜੇ ਭੇਜੇ ਸੀ ਉਹਨਾਂ ਨੇ ਕੁਝ ਵੀ ਨਹੀਂ ਕੀਤਾ। ਬਈ ਯਾਰ ਥੋੜ੍ਹਾ ਜਿਹਾ ਨਾ ਬਾਅਦ ਵਿੱਚ ਮਿਲ ਕੇ ਜਾਊਂ ਸਾਰਿਆਂ ਨੂੰ ਕੁਝ, ਉਹਨਾਂ ਨੇ ਕੁਝ ਨਹੀਂ ਕੀਤਾ ਨਾ ਇਦੋਂ ਪਹਿਲਾਂ ਵਾਲਿਆਂ ਨੇ। ਹੁਣ ਵੀ ਇਸ ਵਕਤ ਰਾਜ ਸਭਾ ਦੇ ਮੈਂਬਰ ਨੇ ਢੀਂਡਸਾ ਸਾਹਿਬ, ਪੰਜ ਕਰੋੜ ਰੁਪਏ ਇੱਕ ਸਾਲ ਦਾ ਉਹਨਾਂ ਨੂੰ ਵੀ ਮਿਲਦਾ, ਸਾਨੂੰ ਵੀ ਮਿਲਦਾ। ਹਿਸਾਬ ਉਹਨਾਂ ਤੋਂ ਵੀ ਲੈ ਲਿਓ, ਮੇਰਾ ਹਿਸਾਬ ਤਾਂ ਰੁਪਈਏ ਰੁਪਈਏ ਦਾ ਭਾਵੇਂ ਤੁਸੀਂ ਨੈਟ ਤੋਂ ਕੱਢ ਲਓ। ਉਹ ਵੀ parliament 'ਚ ਉਹਨਾਂ ਨੂੰ ਮੌਕਾ ਮਿਲਦਾ ਹੈ, ਪਰ ਕਦੇ ਬੋਲਦੇ ਦੇਖਿਆ? ਤਾਂਹੀਓ ਮੇਰੇ ਨਾਲ ਜ਼ਿਆਦਾ ਲੱਗੀ ਜਾਂਦਾ ਵੀ ਕਿਸਾਨਾਂ ਦੀਆਂ ਖੁਦਕੁਸ਼ੀਆਂ ਬਾਰੇ, ਖੇਤੀ ਘਾਟੇ ਦਾ ਸੌਦਾ ਬਣ ਗਈ, ਇਹ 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 ਇਸ ਮੁੱਦੇ ਤੇ ਖੇਤ ਮਜ਼ਦੂਰਾਂ ਦੀ ਹਾਲਤ, ਦਲਿਤਾਂ ਗਰੀਬਾਂ ਦੇ ਜਿਹੜੇ ਨਰੇਗਾ ਮਨਰੇਗਾ ਦੇ ਪੈਸੇ ਰਹਿੰਦੇ ਆ, ਕੰਮ ਕਰਾ ਲਿਆ, ਦੋ ਦੋ ਸਾਲ ਹੋ ਗਏ ਪੈਸੇ ਨਹੀਂ ਦਿੱਤੇ, ਜਾਂ ਹੋਰ ਵੀ ਗੱਲਾਂ ਸਾਹਮਣੇ ਆਈਆਂ ਇਦੋਂ ਵੀ ਦੁਖਦਾਇਕ, ਕੰਮ ਕਿਸੇ ਹੋਰ ਨੇ ਕੀਤਾ, ਦਿਹਾੜੀ ਕਿਸੇ ਹੋਰ ਨੂੰ ਮਿਲ ਗਈ, ਕੱਚੀਆਂ ਕਾਪੀਆਂ ਤੇ ਅੰਗੂਠੇ ਲਵਾ ਲਏ, ਅਨਪੜ੍ਹ ਵਿਚਾਰੇ ਹੈਗੇ ਨੇ ਉਹ, ਦਿਹਾੜੀ ਕੋਈ ਹੋਰ ਲੈ ਗਿਆ। ਯਾਰ ਤੁਸੀਂ ਦੋ ਸੌ ਢਾਈ ਸੌ ਰੁਪਇਆ ਕਿਸੇ ਗਰੀਬ ਦਾ ਖਾ ਕੇ ਕਿਹੜੇ ਚੁਬਾਰੇ ਛੱਤ ਲਾਉਂਗੇ ਤੁਸੀਂ?
ਇਹ ਸਾਰੇ ਮੁੱਦੇ parliament 'ਚ ਉਠਾਏ ਗਏ। ਆਪਣੇ ਛੋਟੇ ਵਪਾਰੀ ਨੇ, ਮੰਡੀਆਂ ਨੇ ਆਪਣੇ, ਸੰਗਰੂਰ ਮੰਡੀ ਹੈ, ਸੁਨਾਮ ਮੰਡੀ ਹੈ, ਖਨੌਰੀ, ਲਹਿਰਾ, ਦਿੜਬਾ, ਭਵਾਨੀਗੜ੍ਹ, ਧੂਰੀ, ਮਹਿਲ ਕਲਾਂ, ਤਪਾ, ਭਦੌੜ, ਬਰਨਾਲਾ, ਮਲੇਰਕੋਟਲਾ ਮੰਡੀਆਂ ਨੇ ਆਪਣੇ, ਛੋਟੀਆਂ ਮੰਡੀਆਂ ਨੇ। ਉਹ ਮੰਡੀਆਂ ਵੀ ਖੇਤੀ ਨਾਲ ਚੱਲਦੀਆਂ ਨੇ। ਫਰਜ਼ ਕਰੋ ਮੇਰਾ ਦਸ ਕਿੱਲੇ ਨਰਮਾ ਮਾਰਿਆ ਗਿਆ, ਕੋਈ ਚਿੱਟੀ ਸੁੰਡੀ ਲੱਗ ਗਈ ਜਾਂ ਕੋਈ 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 ਬੇਮੌਸਮੀ ਬਰਸਾਤ ਹੋ ਗਈ, ਮੇਰੀ ਗਰਦੌਰੀ ਗਰਦੌਰੀ ਕਰਕੇ ਗਰਦੌਰੀ ਕਰਕੇ ਲੈ ਜਾਣਗੇ, ਚਲੋ ਦੋ ਅੱਧ ਪਚਾਸ ਜਿੰਨਾ ਵੀ ਮੈਨੂੰ ਮਿਲ ਜੂ। ਪਰ ਜਿਹੜੇ ਦਿਹਾੜੀਦਾਰ ਗਰੀਬ ਪਿੰਡ ਦੇ ਵਿੱਚ ਦਲਿਤ ਰਹਿੰਦੇ ਨੇ, ਦਿਹਾੜੀ ਕਰਦੇ ਜਿਹੜੇ, ਜਿਹੜਾ ਦਸ ਕਿੱਲਿਆਂ ਮੇਰੇ ਵਾਲੇ ਨਰਮੇ ਨੂੰ ਚੁੱਗ ਕੇ ਦਿਹਾੜੀ ਤੇ ਜਾ ਕੇ ਨਰਮਾ ਚੁਗਣ ਤੇ ਜਿਹੜੇ ਉਹਨਾਂ ਨੇ ਕਬੀਲਦਾਰੀ ਚਲਾਉਣੀ ਸੀ, ਉਹ ਕਿਸੇ ਖਾਤੇ 'ਚ ਨਹੀਂ ਆਉਂਦੇ। ਜਦੋਂ ਉਹ ਮਾਰਿਆ ਗਿਆ, ਮੇਰਾ ਦਸ ਕਿੱਲੇ ਮਾਰਿਆ ਗਿਆ, ਤਾਂ ਉਹਨਾਂ ਵੀ ਦਿਹਾੜੀ ਮਾਰੀ ਗਈ ਨਾ, ਉਹ ਕਿਸੇ ਖਾਤੇ 'ਚ ਨਹੀਂ ਆਉਂਦੇ ਜੀ। aam aadmi party ਵੱਲੋਂ ਅੱਜ ਵੀ ਅਸੀਂ ਉਸ ਮੈਨੀਫੈਸਟੋ ਤੇ ਕਾਇਮ ਅਸੀਂ ਲਿਖਿਆ ਹੋਇਆ, ਕੱਲ ਨੂੰ ਕੋਈ ਤੁਸੀਂ ਪਾਵਰ ਦਿੰਦੇ ਹੋ ਸਰਕਾਰ ਚ ਆਉਣ ਦੀ, ਤਾਂ ਨਾਲ ਓਨੀ ਦਿਹਾੜੀ ਵੀ ਮੁਆਵਜ਼ੇ ਦੇ ਤੌਰ ਤੇ ਮਿਲੂਗੀ। ਉਹਨਾਂ ਦਾ ਕੀ ਕਸੂਰ ਹੈ ਬੇਮੌਸਮੀ ਬਰਸਾਤ 'ਚ? ਉਹਨਾਂ ਦਾ ਜੇ ਫਰਜ਼ ਕਰ ਲਓ ਪੰਦਰਾਂ ਦਿਨ ਦਾ ਸੀਜ਼ਨ, ਦੋ ਤਿੰਨ ਜਾਣੇ ਨੇ ਘਰ 'ਚ, ਦੋ ਸੌ ਰੁਪਏ ਦਿਹਾੜੀ ਹੈ, ਤਾਂ ਨੌ ਛੇ ਸੌ ਰੁਪਏ ਰੋਜ਼ ਦਾ ਹੋ ਗਿਆ, ਨੌ ਹਜ਼ਾਰ ਰੁਪਏ ਉਹਨਾਂ ਦਾ ਵੀ ਤਾਂ ਮਾਰਿਆ ਗਿਆ ਨਾ ਜਦੋਂ ਨਰਮਾ ਮਾਰਿਆ ਗਿਆ। ਫਿਰ ਕੀ ਹੈ, ਜ਼ਿਮੀਂਦਾਰ ਵੀ ਮਾਰਿਆ ਗਿਆ, ਦਿਹਾੜੀਦਾਰ ਵੀ ਮਾਰਿਆ ਗਿਆ, ਫਿਰ ਮੰਡੀਆਂ ਮਰਦੀਆਂ। ਕੋਈ ਜਦੋਂ ਆਪਣੀ ਜੇਬ 'ਚ ਪੈਸੇ ਹੀ ਨਹੀਂ, ਆਪਾਂ ਸ਼ਹਿਰ ਕੀ ਕਰਨ ਜਾਵਾਂਗੇ ਫਿਰ? ਫਿਰ ਮੰਡੀਆਂ ਬਾਜ਼ਾਰ ਸੁੰਨੇ, ਸਾਰੀ ਚੇਨ ਬਣੀ ਹੋਈ ਹੈ, ਇਹ ਟੁੱਟ ਜਾਂਦੀ। ਜਿੰਨੇ ਪੈਸੇ ਮੇਰੇ ਕੋਲੇ ਆਏ, ਅੱਜ ਦੇ ਅਖਬਾਰ 'ਚ ਵੀ ਅੰਗਰੇਜ਼ੀ ਦੇ ਬਹੁਤ ਵੱਡੇ ਹਿੰਦੁਸਤਾਨ ਟਾਈਮਜ਼ ਵਿੱਚ ਬਹੁਤ ਵੱਡੀ ਖਬਰ ਆਈ ਹੋਈ ਹੈ ਕਿ ਸੰਗਰੂਰ ਦਾ ਐਮਪੀ ਜਿਹੜਾ ਹੈ, punjab 'ਚ ਤੇਰਾਂ ਨੇ, ਉਹ ਇੱਕੋ ਇੱਕ ਹੈ ਜਿਹਦੇ ਪੱਚੀ ਕਰੋੜ ਆਇਆ ਸੀ, ਪੌਣੇ ਸਤਾਈ ਕਰੋੜ ਬਣਦਾ। ਕਿਵੇਂ ਬਣਦਾ? ਪੱਚੀ ਕਰੋੜ ਦਾ ਉਹ ਆ ਗਿਆ। ਫਿਰ ਜਦੋਂ ਚੋਣ ਜਾਬਤਾ ਲੱਗ ਜਾਂਦਾ, ਪੈਸੇ ਖੜ ਜਾਂਦੇ ਨੇ, ਪੈਸਾ ਜਦੋਂ ਬੈਂਕ 'ਚ ਪਿਆ ਉਹਦਾ ਵਿਆਜ ਮਿਲਦਾ। ਇੱਕ ਕਰੋੜ ਰੁਪਈਆ ਵਿਆਜ ਤੇ ਸੱਠ ਲੱਖ ਰੁਪਈਆ ਪੁਰਾਣਾ ਐਮਪੀ ਬਜਿੰਦਰ ਸਿੰਗਲਾ ਬਿਨਾਂ ਵਰਤਿਆ ਹੋਇਆ ਛੱਡ ਗਿਆ ਸੀ, ਉਹ ਨਵੇਂ ਐਮਪੀ ਦੇ ਖਾਤੇ 'ਚ ਆ ਜਾਂਦਾ। ਪੌਣੇ ਸਤਾਈ ਕਰੋੜ ਫੰਡ ਦਾ ਮਿਲਦਾ ਪੱਚੀ ਹੈ। ਅੱਜ ਦੇ ਅਖਬਾਰ 'ਚ ਆਇਆ ਹਿੰਦੁਸਤਾਨ ਟਾਈਮ 'ਚ। ਜਿਵੇਂ ਤੁਸੀਂ ਹੈਡਮਾਸਟਰ ਸਾਹਿਬ ਨੇ ਦੱਸਿਆ, ਅਸੀਂ ਗ੍ਰਾਂਟ ਅੱਸੀ ਹਜ਼ਾਰ ਦਿੱਤੀ, ਪਰ ਤੁਸੀਂ ਉਹਨੂੰ ਇਧਰੋਂ ਉਧਰੋਂ ਹੋਰ ਦਾਨੀ ਸੱਜਣਾ ਤੋਂ ਲੈ ਕੇ ਤੁਸੀਂ ਉਹਨੂੰ ਅੱਸੀ ਹਜ਼ਾਰ ਨੂੰ ਪੰਜ ਲੱਖ ਵਾਂਗੂ ਵਰਤਿਆ ਹੋਇਆ। ਦੇਖਿਆ ਬਹੁਤ ਸ਼ਾਨਦਾਰ ਬਾਥਰੂਮ ਬਣਾਏ ਨੇ। ਇਸ ਤਰ੍ਹਾਂ ਦੇ ਟੀਚਰ ਜਿਹੜੇ ਨੇ, ਜਿਨ੍ਹਾਂ ਨੂੰ ਪਿਆਰ ਹੈ ਆਪਦੀ ਸਕੂਲ ਨਾਲ, ਆਪਦੀ ਸੰਸਥਾ ਨਾਲ, ਆਪਦੇ ਬੱਚਿਆਂ ਨਾਲ, ਜਿਹੜੇ ਆਪਦੇ ਪੱਲਿਓਂ ਆਪਦੀ ਤਨਖਾਹ ਚੋਂ ਦਸਵੰਧ ਕੱਢ ਕੇ ਵੀ ਸਕੂਲ ਨੂੰ ਨਮੂਨੇ ਦਾ ਸਕੂਲ ਬਣਾਉਣਾ ਚਾਹੁੰਦੇ ਨੇ। ਇਸ ਗੱਲ ਦੀ ਮੈਂ ਵਧਾਈ ਦੇਵਾਂਗਾ ਹੈਡਮਾਸਟਰ ਸਾਹਿਬ ਨੂੰ ਤੇ ਉਹਨਾਂ ਦੇ ਸਟਾਫ ਨੂੰ। ਬੱਚੇ ਵੀ ਇੰਟੈਲੀਜੈਂਟ ਨੇ। ਘਾਟ ਕਿੱਥੇ ਹੈ? ਘਾਟ ਹੈਗੀ ਸਰਕਾਰ ਵੱਲੋਂ। ਦਸਵੀਂ ਦਾ ਬਣਾ ਦਿਓ, ਤੁਸੀਂ ਸ਼ਰਤ ਲਾ ਲਓ, ਜੋ ਤੁਹਾਡੇ ਦਸਵੀਂ ਦਾ ਸਕੂਲ ਬਣ ਗਿਆ, punjab ਦੇ ਟੌਪ ਪੰਜ ਜਾਂ ਦਸ ਸਕੂਲਾਂ ਦੇ ਵਿੱਚ ਤੁਹਾਡਾ ਸਕੂਲ ਪਹਿਲੇ ਸਾਲ ਜਾਂ ਦੂਜੇ ਸਾਲ 'ਚ ਹੀ ਆ ਜਾਊਗਾ। ਅਸੀਂ ਇਹਦੀ ਫਾਈਲ ਮੰਗਾ ਲਈ, ਇਹਦੇ ਜਿਹੜੇ ਕਾਗਜ਼ ਬਜ਼ੁਰਗਾਂ ਨੇ ਵੀ ਮੈਨੂੰ ਦੱਸਿਆ, ਕਹਿੰਦੇ ਮੇਰੀ ਪੋਤੀ ਆ ਉਹ ਜਿਹੜੇ ਜਿਨ੍ਹਾਂ ਦੇ ਨਾਮ ਲਿਆ ਕਿ ਉਹਨਾਂ ਨੇ ਵੀ ਦਾਨ ਦਿੱਤਾ ਤੇ ਫਰਦ ਤੇ ਜਿੰਨੇ ਵੀ ਕਾਗਜ਼ ਉਹਦੇ ਮੈਂ ਡੀਸੀ ਕੋਲੇ ਬੁਲਾਏ ਸੀਗੇ। ਹਾਂਜੀ, ਉਹ ਆ ਗਏ ਸਾਰੇ। ਮੈਂ ਡੀਸੀ ਕੋਲੇ ਇਹਨਾਂ ਨੂੰ ਬੁਲਾਇਆ ਸੀ, ਮੁੰਡੇ ਆਏ ਸੀ ਤੁਹਾਡੇ ਪਿੰਡ ਦੇ, ਤੇ ਉਹਨਾਂ ਨੇ ਕਹਿਤਾ ਵੀ ਆਹ ਦੇ ਦਿਓ, ਕਾਗਜ਼ ਪੂਰੇ ਕਰਨਾ ਤੁਹਾਡਾ ਕੰਮ ਹੈ, ਉਹਨਾਂ ਕਾਗਜ਼ਾਂ ਤੇ ਮੰਤਰੀ ਤੋਂ ਮੋਹਰ ਲਵਾਉਣੀ ਉਹ ਸਾਡਾ ਕੰਮ ਹੈ। ਮੈਂ ਉਹ ਕੰਮ ਕਹਿੰਦਾ ਹੀ ਨਹੀਂ, ਮੈਂ ਉਹ ਗੱਲ ਦਾ ਐਲਾਨ ਹੀ ਨਹੀਂ ਕਰਦਾ ਜਿਹੜੀ ਮੈਂ ਪੂਰੀ ਨਾ ਕਰ ਸਕਾਂ। ਐਵੇਂ ਕਹਿੰਦਾ ਵੀ ਆ ਤੁਹਾਡੇ ਪਿੰਡ ਵਾਲੇ ਟੋਬੇ 'ਚ ਕਿਸ਼ਤੀਆਂ ਛੱਡਾਂਗੇ, ਕੀ ਫਾਇਦਾ ਹੋਇਆ? ਨਾ ਮੈਥੋਂ ਆਇਆ ਜਾਵੇ ਨਾ ਕਿਸ਼ਤੀਆਂ ਆਉਣ। ਇਹੋ ਜਿਹੇ ਕੰਮ ਵਾਸਤੇ sukhbir badal ਹੈਗਾ ਆਪਣੇ ਕੋਲ। ਪਾਣੀ ਪੂਣ ਵਾਲੀਆਂ ਚੀਜ਼ਾਂ ਉਹ ਚਲਾਉਂਦਾ, ਕਦੇ ਬੱਸਾਂ ਕਦੇ ਭੂੰਡ, ਉਹ ਉਹਦੇ ਕੋਲ ਲੈ ਲਿਓ। ਮੈਂ ਜਿਹੜਾ ਕਰ ਸਕਦਾ ਉਹੀ ਕਰਦਾ। ਸੋਲਰ ਲਾਈਟਾਂ ਤੁਹਾਡੇ ਪਿੰਡ ਆਈਆਂ ਨੇ, ਲੱਗ ਗਈਆਂ। ਹੁਣ ਥੋੜੀ ਜਿਹੀ ਨਵੇਂ ਡਿਜ਼ਾਈਨ ਦੀਆਂ ਆਈਆਂ, ਕਿਉਂਕਿ ਤੁਹਾਡਾ ਪਹਿਲਾਂ ਵਾਲਾ ਸੀਗਾ ਸੋਲਰ ਲਾਈਟਾਂ ਵਾਲਾ ਨਾਲ ਰੌਲਾ ਪੈ ਗਿਆ ਸੀ ਸਾਡਾ ਪੇਡਾ ਨਾਲ, ਉਹ ਸੈਂਟਰ ਦੀ ਸਬਸਿਡੀ ਵਗੈਰਾ ਦਾ ਹਿਸਾਬ ਕਿਤਾਬ ਚ ਉਹਨਾਂ ਗੜਬੜੀ ਕਰਤੀ ਸੀ, ਤਾਂ ਕਰਕੇ ਹੁਣ ਇਹ ਸੋਲਰ ਲਾਈਟਾਂ ਇੱਕ ਨਵੀਆਂ ਆਈਆਂ ਨੇ। ਇਹ 'ਚ ਤਾਂ ਬੈਟਰੀ ਅਲੱਗ ਹੈ, ਇੱਕ ਜਿਹੜੀ ਨਵੀਆਂ ਆਈਆਂ ਉਹ 'ਚ ਬੈਟਰੀ ਵਿੱਚ ਹੀ ਹੈ, ਉਹਦੇ ਵਿੱਚ ਹੀ ਬੈਟਰੀ ਕੱਸੀ ਹੋਈ ਹੈ ਤੇ ਐਲ ਈ ਡੀ ਲਾਈਟਾਂ ਨੇ ਬਹੁਤ ਕਮਾਲ ਦੀਆਂ। ਹੁਣ ਉਹ ਦੇ ਰਹੇ ਆ ਕਿਉਂਕਿ ਬਹੁਤ ਸਾਰੇ ਪਿੰਡਾਂ 'ਚੋਂ ਕਿੰਨਾ ਚਿਰ ਹੋ ਗਿਆ ਤੁਹਾਡੇ? ਨਹੀਂ ਨਹੀਂ ਲਾਈਟਾਂ ਲੱਗੀਆਂ ਨੂੰ ਕਿੰਨਾ ਚਿਰ ਹੋ ਗਿਆ ਹੈ? ਚਾਰ ਪੰਜ ਦਿਨ ਹੋਏ ਨੇ। ਚਲੋ ਚਾਰ ਪੰਜ ਦਿਨ ਦਾ ਤਾਂ ਮੈਂ ਹਜੇ ਵਧਾਈ ਨਹੀਂ ਦੇ ਸਕਦਾ। ਜਦੋਂ ਚਾਰ ਪੰਜ ਮਹੀਨਿਆਂ ਬਾਅਦ ਦੁਬਾਰੇ ਆਇਆ ਮੈਂ ਇੱਥੇ, ਹੈਨਾ, ਜੇ ਉਦੋਂ ਵੀ ਬੈਟਰੀਆਂ ਸਾਰੀਆਂ ਲਾਈਟਾਂ ਦੀ ਹੋਈਆਂ, ਫਿਰ ਮੈਂ ਤੁਹਾਡੇ ਪਿੰਡ ਨੂੰ ਇਮਾਨਦਾਰੀ ਦੀ ਵੀ ਵਧਾਈ ਦਊਂਗਾ। ਬੈਟਰੀ ਚੋਰੀ ਕਰ ਲੈਂਦੇ ਯਾਰ, ਚਾਰ ਪੰਜ ਦਿਨ ਤਾਂ ਨਹੀਂ ਦੇਖੋ ਹਜੇ ਪਰਖਿਆ ਜਾਂਦਾ ਇਹ ਪਿੰਡ। ਦੇਣਾ ਬਹੁਤ ਟਾਈਮ ਹਜੇ ਉਹਨਾਂ ਨੂੰ ਵੀ ਜਿਨ੍ਹਾਂ ਨੇ ਚੱਕਣੀਆਂ ਨੇ ਬੈਟਰੀਆਂ। ਐਵੇਂ ਵਿਚਾਰੇ ਤੇ ਸ਼ੱਕ ਕਰੀ ਉਹਨਾਂ ਦੀ ਕਲਾ ਤੇ, ਬੈਟਰੀ ਚੱਕ ਕੇ ਲੈ ਦੱਸੋ। ਇਸ ਕਰਕੇ ਹੁਣ ਇੱਕ ਨਵੀਆਂ ਲਾਈਟਾਂ ਆਈਆਂ ਨੇ, ਬੈਟਰੀ ਉਹਦੇ ਵਿੱਚ ਹੀ ਨੇ। ਸੋ ਐਲ ਈ ਡੀ ਲਾਈਟਾਂ ਪੱਚੀ, ਕਿਉਂਕਿ ਤੁਹਾਡੀਆਂ ਢਾਣੀਆਂ ਜਿਹੜੀਆਂ ਉਹ ਰਹਿ ਗਈਆਂ। ਪੱਚੀ ਐਲ ਈ ਡੀ ਲਾਈਟਾਂ ਦਾ ਅੱਜ ਮੈਂ ਤੁਹਾਡੇ ਨਾਲ ਇਹਨਾਂ ਨਾਲ ਮੁੰਡਿਆਂ ਨਾਲ ਗੱਲ ਕੀਤੀ ਹੈ, ਪੱਚੀ ਲਾਈਟਾਂ ਐਲ ਈ ਡੀ ਵੀ ਦੇ ਦਾਂਗੇ, ਤੁਸੀਂ ਜਿੱਥੇ ਕਹੋਗੇ ਉੱਥੇ ਲਾ ਦਾਂਗੇ। ਸੰਗਰੂਰ ਸ਼ਹਿਰ 'ਚ ਤੁਸੀਂ ਅੱਜ ਤੋਂ ਇੱਕ ਹਫ਼ਤੇ ਬਾਅਦ ਜਦੋਂ ਸੰਗਰੂਰ ਸ਼ਹਿਰ ਦੇ ਵਿੱਚ ਰਾਤ ਨੂੰ ਜਾਓਗੇ, ਤੁਹਾਨੂੰ ਇੱਕ ਵੀ ਫੁੱਟ ਇਹੋ ਜਿਹੀ ਜਗ੍ਹਾ ਨਹੀਂ ਮਿਲੂਗੀ ਜਿੱਥੇ ਹਨੇਰਾ ਹੋਊਗਾ। ਤਿੰਨ ਸੌ ਨੱਬੇ ਐਲ ਈ ਡੀ ਲਾਈਟਾਂ ਸਾਰੇ ਸ਼ਹਿਰ 'ਚ ਲਾ ਰਹੇ ਹਾਂ ਜੀ, ਚੱਪੇ ਚੱਪੇ ਤਿੰਨ ਸੌ ਨੱਬੇ।
ਉਹ ਉਹ ਲਾਈਟਾਂ ਵਾਲਾ ਹੈਗਾ ਸਾਡੇ ਕੋਲ ਫੰਡ, ਇਸ ਤੋਂ ਦੇ ਦਾਂਗੇ। ਕੱਲ ਮੈਂ ਬਰਨਾਲੇ ਗਿਆ ਸੀ, ਸੁਨਾਮ, ਧੂਰੀ ਤੇ ਬਰਨਾਲਾ, ਤਿੰਨ ਸ਼ਹਿਰ ਇਹੋ ਜਿਹੇ ਨੇ ਜਿਨ੍ਹਾਂ ਸ਼ਹਿਰਾਂ ਦੇ ਵਿੱਚ ਬਿਲਕੁਲ latest ਡਿਜੀਟਲ ਕਾਰਡਲੈਸ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਚੱਪੇ ਚੱਪੇ ਤੇ। ਉਹਨਾਂ ਦੀ ਜਿਹੜੀ ਮੋਨਿਟਰਿੰਗ ਹੈ ਉਹ ਹੁੰਦੀ ਹੈ ਥਾਣੇ 'ਚ। ਉਹ ਥਾਣੇ 'ਚ ਸਕਰੀਨ ਲੱਗੀ ਹੋਈ ਹੈ, ਥਾਣੇ 'ਚ ਬੈਠੀ ਪੁਲਿਸ ਜਿਹੜੀ ਉਹ ਦੇਖ ਸਕਦੀ ਹੈ ਕਿਹੜੇ ਚੌਕ 'ਚ ਕੀ ਹੋ ਰਿਹਾ ਹੈ, ਕਿਹੜੇ ਕਿਹੜੇ ਭੀੜ ਵਾਲੇ ਇਲਾਕੇ 'ਚ ਕੋਈ ਚੋਰੀ ਚਾਰੀ ਜਾਂ ਕੋਈ ਵਾਰਦਾਤ ਜਾਂ ਲੁੱਟਾਂ ਖੋਹਾਂ। ਮੈਨੂੰ ਕੱਲ ਬਰਨਾਲੇ ਦੇ ਐਸਐਸਪੀ ਨੇ ਦੱਸਿਆ ਕਿ ਜਦੋਂ ਦੇ ਕੈਮਰੇ ਲੱਗੇ ਨੇ ਅਸੀਂ ਦਸ ਤੋਂ ਬਾਰਾਂ ਲੁੱਟਾਂ ਖੋਹਾਂ ਵਾਲੇ ਕੇਸ ਜਿਹੜੇ ਨੇ ਹੱਲ ਕਰਤੇ, ਬੰਦੇ ਸੀਸੀਟੀਵੀ ਕੈਮਰੇ ਰਾਹੀਂ ਸਿਆਣ ਕੇ ਪਛਾਣ ਕੇ ਅਸੀਂ ਫੜ ਲਏ। ਬਰਨਾਲਾ, ਧੂਰੀ ਤੇ ਸੁਨਾਮ, ਬਰਨਾਲੇ 'ਚ ਇਕਵੰਜਾ ਕੈਮਰੇ ਲੱਗੇ ਆ, ਧੂਰੀ ਦੇ ਵਿੱਚ ਜਿੰਨੇ ਵੀ ਪੁਆਇੰਟ ਬਣਾਏ ਸੀਗੇ ਪੰਤਾਲੀ ਉਹ ਲੱਗੇ ਨੇ, ਸੁਨਾਮ ਦੇ ਵਿੱਚ ਵੀ ਜਿਹੜੇ ਨੇ ਉਹ ਅੜਤਾਲੀ ਉਣੰਜਾ ਕੈਮਰੇ ਸੁਨਾਮ ਲੱਗੇ ਨੇ। ਅਗਲੇ ਤਿੰਨ ਸ਼ਹਿਰ ਉਹਨਾਂ ਨੂੰ ਵੀ ਪੈਸਾ ਚਲਾ ਗਿਆ, ਕੈਮਰੇ ਲੱਗਣ ਲੱਗ ਗਏ। ਆਹ ਦਸ ਦਿਨਾਂ ਦੇ ਵਿੱਚ ਵਿੱਚ ਉੱਥੇ ਵੀ ਕੈਮਰੇ ਲੱਗ ਜਾਣਗੇ। ਉਹ ਸ਼ਹਿਰ ਨੇ ਭਵਾਨੀਗੜ੍ਹ, ਖਨੌਰੀ ਤੇ ਸ਼ੇਰਪੁਰ। ਤੇ ਉਹ ਨੇ ਆਪਣਾ ਸਾਰੇ punjab ਦੇ ਕਿਸੇ ਐਮਪੀ ਨੇ ਆਹ ਚੀਜ਼ ਨਹੀਂ ਲਾਈ ਸੀ। ਉਹ ਮੈਨੂੰ ਪੁੱਛੀ ਜਾਂਦੇ ਆ ਜਿਹੜੇ ਕਿੱਥੋਂ ਮਿਲਦੇ ਹੁੰਦੇ ਨੇ, ਉਹ ਮੈਨੂੰ ਪੁੱਛਦੇ ਆ ਇਹ ਕਿੱਥੋਂ ਮਿਲਦੇ ਹੁੰਦੇ ਨੇ, ਮੈਂ ਕਿਹਾ ਇੱਥੋਂ ਮਿਲਦੇ ਹੁੰਦੇ ਨੇ। ਹੈਂ, ਪੁਰਾਣੇ ਬੰਦੇ ਨੇ ਨਾ, ਪੰਜ ਪੰਜ ਤਿੰਨ ਤਿੰਨ ਚਾਰ ਚਾਰ ਵਾਰੀ ਜਿੱਤੇ ਹੋਏ, ਉਹਨਾਂ ਨੂੰ ਇਹ ਨਹੀਂ ਪਤਾ ਕੈਮਰੇ ਕਿੱਥੋਂ ਮਿਲਦੇ ਹੁੰਦੇ ਨੇ। ਆਹ ਫਰਕ ਹੈ ਬਸ।